ਹਾਂਜੀ ਮਿੱਤਰੋ, ਕੀ ਹਾਲ ਚਾਲ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸਵੇਰ ਸਵੇਰ ਚੱਕਿਆ ਮੋਟਰਸਾਈਕਲ ਤੇ ਤੁਰ ਪਏ ਆਪਾਂ ਖੇਤ ਵੱਲ ਨੂੰ। ਖੇਤ ਜਾ ਕੇ ਦੇਖਦੇ ਹਾਂ ਕਿ ਕਾਫੀ ਕਚਰ ਕੂੰਡਾ ਹੋਇਆ ਵਾ ਸੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮਿੱਤਰੋ ਕਿ ਆਪਣੇ ਖੇਤ ਵਿੱਚ ਦੀ ਸੜਕ ਲੰਘੀ ਹੈ, ਇਸ ਕਰਕੇ ਇੱਥੇ ਜਿਹੜੇ ਕਾਫੀ ਹੈਵੀ ਵਹੀਕਲਸ ਆਉਂਦੇ ਜਾਂਦੇ ਰਹਿੰਦੇ ਆ, ਟਰੱਕ ਵਗੈਰਾ ਆਉਂਦੇ ਜਾਂਦੇ ਰਹਿੰਦੇ ਆ, ਇਸ ਕਰਕੇ ਇੱਥੇ ਕਾਫੀ ਕਚਰ ਕੁੰਡਾ ਹੋਇਆ ਵਾ ਸੀਗਾ। ਤੇ ਖੇਤ ਆਪਾਂ ਨੂੰ ਕਾਫੀ ਸਕੂਨ ਮਿਲਦਾ ਹੈਗਾ, ਥੋੜ੍ਹਾ ਬਹੁਤ ਟਾਈਮ ਸਪੈਂਡ ਕਰਦੇ ਹਾਂ ਆਪਾਂ ਖੇਤ 'ਚ। ਉਸ ਤੋਂ ਬਾਅਦ ਆਪਣੇ ਮੋਬਾਈਲ 'ਤੇ ਟਿੰਗ ਕਰਕੇ ਮੈਸੇਜ ਆ ਜਾਂਦਾ ਕਿ ਆਪਣੇ ਬੈਂਕ ਅਕਾਊਂਟ 'ਚ ਪੈਸੇ ਆ ਚੁੱਕੇ ਆ, ਜੋ ਕਿ ਫੇਸਬੁੱਕ ਦੀ ਇਨਕਮ ਆਈ ਸੀ। ਵੀਰੋ, ਆਪਾਂ ਚੱਲ ਪਏ ਬੈਂਕ ਵੱਲ ਨੂੰ, ਆਪਾਂ ਕਢਾ ਲਏ ਪੈਸੇ। ਪੈਸੇ ਕਢਾ ਕੇ ਆਪਾਂ ਨੂੰ ਯਾਦ ਆਉਂਦਾ ਕਿ ਆਪਾਂ ਬੱਚਿਆਂ ਨੂੰ ਕੀਤਾ ਸੀ ਪ੍ਰੋਮਿਸ ਕਿ ਜਦੋਂ ਪੈਸੇ ਆ ਗਏ ਆਪਾਂ ਤੁਹਾਨੂੰ ਡੀ I Y ਲੈ ਕੇ ਜਾਵਾਂਗੇ। ਆਪਾਂ ਚੱਕੀ ਗੱਡੀ ਤੇ ਆਪਾਂ ਚੱਲ ਪਏ ਪੁੱਚੋ ਵੱਲ ਨੂੰ ਤੇ ਆਪਾਂ ਪਹੁੰਚ ਗਏ ਡੀ I Y. ਇੱਥੇ ਬੱਚਿਆਂ ਨੇ ਥੋੜ੍ਹਾ ਬਹੁਤ ਟਾਈਮ ਸਪੈਂਡ ਕੀਤਾ ਤੇ ਜਿਹੜਾ ਸਮਾਨ ਲੈਣਾ ਸੀ ਸਮਾਨ ਲੈਤਾ, ਤੇ ਉਸ ਤੋਂ ਬਾਅਦ ਆਪਾਂ ਜ਼ਿੰਮੇਵਾਰ ਪੁੱਤ ਹੋਣ ਦੇ ਨਾਤੇ ਮੰਮੀ ਦੀਆਂ ਚੁੰਨੀਆਂ ਰੰਗਾਉਣ ਪਹੁੰਚ ਗਏ। ਉਹ ਚੁੰਨੀਆਂ ਰੰਗਾ ਕੇ ਫਿਰ ਆਪਾਂ ਚੱਲ ਪਏ ਘਰ ਵੱਲ ਨੂੰ। ਤੁਹਾਨੂੰ ਮੇਰੇ ਬਲੌਗ ਕਿਵੇਂ ਲੱਗਦਾ ਕਮੈਂਟ 'ਚ ਜ਼ਰੂਰ ਦੱਸਣਾ। ਫਿਰ ਮਿਲਾਂਗੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਬਾਏ।